ਹੱਥ ਕਰਕੇ ਕਰ ਕਹੋ ਮੈਂ ਝੂਠ ਬੋਲਿਆ।
ਜਿਹੜਾ ਮੁੱਕ ਗਿਆ ਮੈਂ ਜਿਹੜਾ
ਨਹੀਂ, ਮੁੱਕ ਗਿਆ ਕਿਉਂ ਹੋ ਗਿਆ? ਇਹ ਕੀ ਹੋ ਗਿਆ ਮੁੱਕ ਗਿਆ? ਤੁਸੀਂ ਝੂਠ ਬੋਲ ਕੇ ਆਏ ਹੋ, ਸੰਗਤ ਨੂੰ ਬੇਵਕੂਫ ਬਣਾਤਾ ਤੁਸੀਂ ਸਾਰੀ ਨੂੰ।
ਮੈਂ ਕਾਹਦਾ ਬਣਾਤਾ?
ਤੁਸੀਂ ਨਾਂ ਕਿਉਂ ਗਲਤ ਦੱਸਿਆ ਆਪਦਾ?
ਨਾ ਮੈਂ ਕੋਈ- ਇਹ ਗੁਰੂ ਸਾਹਿਬ ਗੁਰਦੁਆਰੇ ਕੋਲੇ ਮੈਂ
ਇਹ ਤੁਹਾਡੇ ਪਿੰਡ ਦੀ ਸੰਗਤ ਖੜੀ ਹੈ।
ਕੋਲੇ ਨਹੀਂ ਕਿਹਾ ਬਾਬਾ ਜੀ। ਇੱਕ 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 ਮਿੰਟ ਬਾਬਾ ਜੀ, ਤੁਸੀਂ ਦੇਖੋ ਇੱਕ ਤੁਸੀਂ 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 ਕੋਲੇ ਨਹੀਂ ਕਿਹਾ, ਮੇਰੇ ਕੋਲ ਵੀਡੀਓ ਰਿਕਾਰਡ ਆ।
ਨਾਂ ਇਹਦਾ ਕੀ ਹੈ ਜੀ? ਇੱਧਰ ਅੱਗੇ ਆਓ, ਕੀ ਇਹਦਾ ਨਾਂ, ਇਹਦਾ ਨਾਂ ਦੱਸੋ ਕੀ ਇਹਦਾ?
ਤੁਸੀਂ ਕਿਹਾ ਵੀ ਗੁਰੂ ਸਾਹਿਬ ਗੁਰਦੁਆਰੇ ਚੋਂ ਲੈ ਕੇ ਆਏ ਆ ਤੇ ਮੇਰਾ ਨਾਮ ਅਮਰਜੀਤ ਸਿੰਘ।
ਨਹੀਂ, ਗੁਰਦੁਆਰੇ ਅਮਰਜੀਤ ਠੀਕ ਆ, ਗਲਤੀ ਲਿਖੀ ਗਲਤੀ ਹੋ ਗਈ।
ਦੇਖੋ ਬਾਬਾ ਜੀ, ਦੇਖੋ ਇਹ ਪਹਿਲੀ ਦੇਖੋ ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ ਝੂਠ ਬੋਲਦੇ ਚੰਗੇ ਨਹੀਂ
ਬੱਚੇ ਹੋ
ਕੋਈ ਗਲਤੀ ਹੋ
ਲੱਗਦੇ।
ਤੁਸੀਂ, ਬੱਚੇ ਹੋ ਤੁਸੀਂ।
ਜੇ ਜਦ ਭਗਵੰਤ ਕੇ ਨਹੀਂ ਪਤਾ ਲੱਗਿਆ ਕੋਈ ਕਿ ਇਹ ਗੱਲ ਐਸੀ।
ਫਿਰ ਤੁਸੀਂ ਪਹਿਲਾਂ ਦੋਦਾ ਦੱਸਿਆ, ਫਿਰ ਤੁਸੀਂ ਕੌਣੀ ਦੱਸਿਆ, ਫਿਰ
ਦੋਦਾ ਨਹੀਂ, ਕੌਣੀ।
ਤੁਸੀਂ ਪਿੰਡ ਹੀ ਗਲਤ
ਗੁਰੂ ਸਾਹਿਬ।
ਗੁਰੂ ਸਾਹਿਬ ਜਦ ਗੁਰੂ ਗੁਰੂ ਸਾਹਿਬ ਗੁਰਦੁਆਰਾ ਕਹਿੰਦਾ ਤਾਂ ਕੌਣੀ ਚ ਹੈ
ਦੱਸਤਾ ਬਾਬਾ ਜੀ, ਵੀਡੀਓ ਆ।
ਤੇ ਗੁਰੂ ਸਾਹਿਬ ਗੁਰਦੁਆਰੇ ਦਾ ਨਾਂ ਕਿਉਂ ਲਿਆ ਤੁਸੀਂ? ਉਹ ਪਿੰਡ ਵਾਲੇ ਤੁਹਾਡੇ ਵੀਹ ਫੋਨ ਆ ਗਏ ਮੈਨੂੰ।
ਗੁਰੂ ਸਾਹਿਬ ਗੁਰਦੁਆਰੇ ਤਾਂ ਬਹੁਤ ਆ ਜੀ, ਸਾਡੇ ਪਿੰਡ ਵੀ ਗੁਰੂ ਸਾਹਿਬ ਗੁਰਦੁਆਰਾ ਹੈਗਾ, ਗੁਰੂ ਸਰ ਵੀ ਹੈਗਾ, ਕੋਟ ਭਾਈ ਵੀ ਹੈਗਾ ਗੁਰੂ ਸਾਹਿਬ ਗੁਰਦੁਆਰਾ ਤਾਂ।
ਹਾਂ, ਨਹੀਂ ਜਦੋਂ ਉਹ ਨਹੀਂ ਲੱਗਿਆ ਪਤਾ, ਠੀਕ ਹੈ। ਜਿਹੜਾ ਹੁਣ ਕੰਮ ਤੁਸੀਂ
ਤੁਸੀਂ ਮੰਨਦੇ ਵੱਡੀ ਗਲਤੀ ਹੋਈ ਹੈ ਤੁਹਾਤੋਂ।
ਇੱਕ ਜਿਹੜੇ ਬਾਬਾ ਜੀ ਸੀਗੇ ਨਾ ਆਪਣਾ ਜਿਹਨਾਂ ਸਲੂਨ ਸੀਗਾ, ਬਾਬਾ ਜੀ ਕਹਿੰਦੇ ਵੀ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਵੀ ਸਲੂਨ ਦਾ ਕੰਮ ਹੈਗਾ
ਹਾਂ,
ਹਾਂ ਹਾਂ
ਸਾਡਾ ਤੇ ਅਸੀਂ ਤਾਂ ਉਦਘਾਟਨ ਕਰਨਾ, ਪਰ ਉਹ ਕਹਿ ਰਹੇ ਆ ਵੀ ਅਸੀਂ ਦੱਸਿਆ ਸੀਗਾ।
ਨਹੀਂ ਵੇਖੋ ਹੁਣ ਤਾਂ ਕੁਛ ਕਹੇਂਗੇ।
ਉਹ ਉਹ ਇਸ ਵੇਲੇ ਇੱਕ
ਇੱਕ ਮਿੰਟ ਗੱਲ ਸੁਣ ਲੈ, ਇੱਕ ਮਿੰਟ ਗੱਲ ਸੁਣ ਲੈ ਜੀ।
ਇਹ ਤਾਂ ਹੁਣ ਸੌਂਦੇ ਹੈ।
ਇੱਕ ਮਿੰਟ ਬਾਬਾ ਜੀ, ਉਹ ਬਾਬਾ ਜੀ ਹੁਣ ਇੱਥੇ ਆਏ ਖੜੇ ਆ।
ਆ ਲਿਆਓ, ਅੱਗੇ ਲਿਆਓ ਇਹਨੂੰ।
ਮੈਨੂੰ ਆਖਿਆ
ਲਿਆਓ ਉਹਨਾਂ ਨੂੰ।
ਬਈ ਆਈ ਆਪਾਂ ਆਈ ਕਹਿ ਵੀ
ਆਇਓ ਆਇਓ,
ਦੁਕਾਨ ਦਾ ਘਰ ਨਹੀਂ ਹੁੰਦਾ।
ਜੋ ਆ ਸੱਚ ਦੱਸਣਾ।
ਜਿੰਨਾ ਬੋਲਾਂਗੇ ਸੱਚ ਹੀ ਦੱਸਾਂਗੇ, ਭਾਵੇਂ ਸਾਡੇ ਚ ਆ ਤੇ ਭਾਵੇਂ ਬਾਬੇ ਚ।
ਸੱਚ ਦੱਸਿਓ, ਬਿਲਕੁਲ ਸੱਚ ਦੱਸਿਓ ਜੀ।
ਹਾਂ, ਅਸੀਂ ਹੁਣ ਸਰ ਇਹ ਕਿਹਾ ਸੀ ਵੀ ਸਲੂਨ ਖੋਲਿਆ ਤੇ ਅਰਦਾਸ ਕਰਾਉਣੀ ਹੈ ਬਾਬਾ ਜੀ, ਵੀ ਦੱਸੋ ਆਪਾਂ ਬੇਬੇ ਵੀ ਬੈਠੀ ਸੀ, ਹਾਂ
ਦੱਸੋ ਜੀ, ਦੱਸੋ ਹੁਣ ਦੱਸੋ, ਤੁਹਾਡੇ ਮੂੰਹ ਤੇ ਭੈਣ ਕਹਿ ਰਹੀ ਆ।
ਦੇਖੋ ਨਾ ਨਾ ਤਾਂ ਪੜਿਆ, ਵੇਖੋ ਮੈਂ ਤਾਂ ਨਾ ਗੁਰੂ ਇੱਥੇ
ਬੇਬੇ ਵੀ ਇਹ ਕਿਹਾ ਸੀ, ਬੇਬੇ ਬੈਠੀ ਸੀ ਤੇ ਅਸੀਂ ਐ ਨਹੀਂ ਪਤਾ।
ਨਹੀਂ ਦੇਖੋ, ਤੁਸੀਂ
ਪੜਿਆ ਨਾ ਮੈਨੂੰ ਫਲੂ
ਬਾਬਾ ਜੀ ਸੁਣਦਾ ਤਾਂ ਸਹੀ ਹੈ ਤੁਹਾਨੂੰ, ਸੁਣਦਾ ਤਾਂ ਠੀਕ ਹੈ ਨਾ।
ਪੜ੍ਹੇ ਨਹੀਂ, ਤੁਸੀਂ ਤੁਸੀਂ ਪੜ੍ਹੇ ਨਹੀਂ ਗੇ, ਤੁਹਾਨੂੰ ਸੁਣਦਾ ਤਾਂ ਹੈ, ਅੱਖਾਂ ਤਾਂ ਚੱਲਦੀਆਂ।
ਕਿਵੇਂ ਅਰਦਾਸ ਕਿਵੇਂ ਕੀਤੀ ਆਪਾਂ?
ਬਾਕੀ ਸਾਨੂੰ ਐ ਨਹੀਂ ਪਤਾ ਬਾਬੇ ਨੂੰ ਸਮਝ ਆਈ ਹੈ ਸਲੂਨ ਦੀ ਕਿ ਨਹੀਂ ਆਈ, ਇਸ ਗੱਲ ਬਾਰੇ
ਅਰਦਾਸ ਕਿਵੇਂ ਕੀਤੀ ਹੈ? ਸੇਵਕ
ਤੇ ਦੂਜੀ ਗੱਲ ਸਾਨੂੰ ਇਹ ਵੀ ਦੱਸੋ ਬਈ
ਕੁਝ ਨਹੀਂ ਕਹਿ ਸਕਦੇ। ਦੂਜੀ ਗੱਲ ਇਹ ਸੀ, ਅਸੀਂ ਐ ਕਿਹਾ, ਅਸੀਂ ਐ ਵੀ ਕਿਹਾ ਬਈ ਅਸੀਂ ਗੱਡੀ ਕਰਾ ਕੇ ਆਪਾਂ ਗੱਡੀ ਤੇ ਲੈ ਜਾਂਦੇ।
ਮਾੜਾ ਫੋਨ ਖੁੱਲਾ ਰੱਖ, ਮਾੜਾ ਤੁਸੀਂ ਵੀ ਖੁੱਲਾ ਰੱਖ ਵਿੱਚ ਮਾਰ।
ਬਾਬਾ ਬਾਬਾ ਕਹਿੰਦਾ ਵੀ ਉੱਥੇ ਚਾਲ ਨਹੀਂ ਲਾਉਣੀ ਪਊਗੀ ਤੇ ਆਪਾਂ ਪੀੜ੍ਹੀ ਸਾਰੀ ਲੈ ਕੇ ਆਉਣੀ ਤੇ ਆਪਾਂ ਛੋਟਾ ਹਾਥੀ ਕਰਵਾ ਲਿਆ। ਅਸੀਂ ਕਹਿਣ ਤੇ ਕਰਵਾ ਲਿਆ।
ਨਹੀਂ ਨਹੀਂ, ਨਾ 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 ਨਹੀਂ, ਮੈਂ ਕਿਹਾ ਵੀ ਜੋ ਮਰਜ਼ੀ ਲਿਆਓ।
ਨਹੀਂ, ਅਸੀਂ ਸੱਚ
ਅੱਛਾ, ਹਾਥੀ ਵਾਲੀ ਗੱਲ ਤੁਹਾਨੂੰ ਕਿਹਨੇ ਕਹੀ?
ਤੇ ਜੋ ਮੈਂ
ਬਾਬੇ ਨੇ ਕਹੀ ਸੀ।
ਤੁਸੀਂ ਕਿਹਾ ਸੀ ਵੀ ਕਾਰ 'ਚ ਲੈ ਜਾਂਦੇ ਆ।
ਅਸੀਂ ਕਿਹਾ ਸੀ ਵੀ ਗੱਡੀ ਨਹੀਂ ਜੀ, ਅਸੀਂ ਕਿਹਾ ਸੀ ਵੀ ਗੱਡੀ ਕਰਵਾ ਲੈਂਦੇ ਹਾਂ।
ਦੇਖੋ ਜੀ, ਮੈਂ ਕਿਉਂ ਕਹੂੰਗਾ?
ਅਸੀਂ ਸੱਚ ਹੀ ਬੋਲਣਾ, ਜੋ ਕਰਨਾ ਭਾਵੇਂ ਸਾਡੇ 'ਚ ਕਸੂਰ ਆ ਤੇ ਭਾਵੇਂ ਬਾਬੇ 'ਚ, ਅਸੀਂ ਸੱਚ ਹੀ ਕਹਿਣਾ। ਤੇ ਬਾਅਦ 'ਚ ਫਿਰ ਸਾਨੂੰ ਮੋੜਤਾ ਨੇ ਕਹਿੰਦਾ ਵੀ ਕਾ ਕੀ ਕਰਾਉਣਾ, ਜਨਮ ਦਿਨ ਆ ਕੇ ਵੀ ਉੱਥੇ ਵੀ ਦੁਕਾਨ ਦਾ ਮਹੂਰਤ ਕਰਨਾ। ਅਸੀਂ ਕੱਲਾ ਸਲੂਨ ਦਾ ਮਹੂਰਤ ਹੀ ਕਰਨਾ, ਜਨਮ ਦਿਨ ਨਹੀਂ। ਬਸ ਆਹੀ ਗੱਲ ਹੋਈ, ਪੰਜ ਮਿੰਟ ਹੀ ਰੁਕੇ ਆ ਅਸੀਂ।
ਇਹ ਜਨਮ ਦਿਨ ਕਰਨਾ ਕਿ ਮੂਰਤ ਕਰਨਾ, ਇਹ ਇਹ ਗੱਲ ਹੋਈ।
ਮੁੜ ਕੇ ਅਸੀਂ ਦੁਬਾਰਾ ਮੁੜ ਉਹ ਬਾਬੇ ਨੇ ਜੀ, ਅਸੀਂ ਕਿਹਾ ਸੀ ਗੱਡੀ ਕਰਵਾਉਂਦੇ,
ਤੇ ਛੋਟੇ ਹਾਥੀ ਦਾ ਕਿਹਨੇ ਕਿਹਾ ਸੀ ਸਾਨੂੰ?
ਦੱਸੋ ਵੀ,
ਬਾਬਾ ਨਾ
ਤੇ ਤੁਸੀਂ ਇੱਕ ਵਾਰ
ਦੱਸੋ
ਗ੍ਰੰਥ ਸਾਹਿਬ ਲੈ ਜਾਂਦੇ
ਤੁਸੀਂ ਵੀ
ਹੁਣ ਤੁਸੀਂ।
ਗੱਡੀ।
ਇਹਨਾਂ ਦੇ ਮਗਰ ਲੱਗ ਗਏ, ਤੁਸੀਂ ਆਪ ਨਾ ਦੇਖਿਆ
ਅਸੀਂ ਹਾਂ ਗਲਤੀ
ਨਹੀਂ, ਤੁਸੀਂ
ਵੀ ਲਿਬੜਿਆ।
ਸਾਡੇ ਤੋਂ ਹੈਗੀ ਐਸ ਗਲਤੀ ਜੀ, ਅਸੀਂ ਇਹ ਗਲਤੀ ਮੰਨਦੇ ਹਾਂ ਵੀ ਅਸੀਂ ਮਗਰ ਲੱਗ ਕੇ ਗਲਤੀ ਕਰ ਲਈ।
ਤੁਸੀਂ ਹਰੇਕ ਗੱਲ ਤੇ ਝੂਠ ਬੋਲ ਰਹੇ ਹੋ। ਤੁਸੀਂ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਮਹਾਰਾਜ ਪ੍ਰਕਾਸ਼ ਲੈ ਕੇ ਜਾਣ ਵਾਲੇ ਬੰਦੇ
ਹਾਂ, ਨਹੀਂ ਉਹ ਤਾਂ ਕਹਿ ਹੀ ਰਹੇ ਆ, ਤੁਸੀਂ ਵੀ ਤਾਂ ਦੇਖਣਾ ਸੀ।
ਨਹੀਂ ਲੈ ਕੇ ਗਈ, ਨਹੀਂ ਲੈ ਕੇ ਗਈ।
ਤੁਸੀਂ। ਤੁਹਾਡੇ ਨਾਲ ਤੇ ਸਾਥੀ ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਮੈਂ ਰਿਕਾਰਡਿੰਗਾਂ ਸੁਣਾ ਦਿਆਂ ਫਿਰ ਸਾਰੀ ਪੰਚਾਇਤ 'ਚ।
ਹਾਂ ਹਾਂ, ਲਿਆਓ। ਹਾਂ,
ਹੱਦ ਕਰਦੇ ਹੋ ਤੁਸੀਂ। ਤੁਸੀਂ ਕਾਠੀਆਂ ਤੇ ਰੱਖ ਰੱਖ ਕੇ ਤਮਾਸ਼ ਬਣਾ ਛੱਡਿਆ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ।
ਜਿਹੜੀ ਗਲਤੀ ਸਾਡੇ ਚ ਹੈਗੀ ਆ, ਉਹ ਅਸੀਂ ਮੰਨੀ ਜਾਂਦੇ ਆ।
ਅਸੀਂ ਨਹੀਂ ਲੈ ਕੇ ਗਏ।
ਤੁਸੀਂ ਇਹ ਬੰਦੇ ਨੂੰ ਗਾਲ ਵੀ ਕੱਢੀ ਆ, ਇਹ ਬੰਦੇ ਨੂੰ।
ਮੈਨੂੰ ਇੱਥੇ ਗਾਲ ਕੱਢੀ ਜਾਂ ਗਾਲ ਇਹਦਾ ਬਹੁਤ ਕੁਝ ਕਹੋ ਜੇ ਮੇਰਾ ਇਹਨੇ ਨਹੀਂ ਬਣਦੀ, ਨਹੀਂ
ਆ ਇੱਥੇ ਹੁਣੇ ਖੜੇ ਆ ਬਾਈ, ਖੜਾ ਸੀ ਬਾਈ,
ਯਾਰ ਇਹ ਤੇ ਸਾਡੀ ਸਾਰੇ ਪਿੰਡ ਨਾਲ ਨਹੀਂ ਮੰਨਦੀ।
ਬਣਦੀ, ਸਾਰੇ ਸਾਰੇ ਪਿੰਡ ਨਾਲ ਨਹੀਂ ਬਣਦੀ
ਇੱਥੇ ਪਿੰਡ ਖੜਾ ਜੀ, ਆਹ ਖੜਾ ਬਾਈ ਜੀ,
ਹੈਂ?
ਆਇਆ ਕੋ ਸਾਰੇ ਪਿੰਡ ਨਾਲ ਨਹੀਂ।
ਆਹ ਖੜਾ ਜੀ।
ਸਾਰੇ ਕਿਉਂ
ਨਹੀਂ ਨਹੀਂ
ਕਰੋ, ਇੱਕ ਬੰਦਾ ਇਹਦੇ ਨਾਲ ਖੜਾ ਕਰ ਦੋ, ਅਸੀਂ ਇਹਨੂੰ ਮਾਫ ਕਰ ਦਾਂਗੇ।
ਓਏ ਇੱਕ ਮਿੰਟ, ਇੱਕ ਮਿੰਟ, ਤੁਸੀਂ ਏਦਾਂ ਕਰੋ, ਕੋਈ ਵੀ ਦੋ ਬੰਦਿਆਂ ਤੋਂ ਹੱਥ ਖੜੇ ਕਰਾਓ।
ਲੈ ਜਿਹੜੇ ਤੁਹਾਡੇ ਹੱਕ 'ਚ ਦੋ ਬੰਦੇ ਹੱਥ ਖੜੇ ਕਰ ਦੇਣ। ਲੈ ਠੀਕ ਹੈ ਬਾਈ, ਉਹਨਾਂ ਦੀ ਗੱਲ ਕਰਾਂ।
ਉਹਦਾ ਹੁਣ ਇਹਨਾਂ ਕਮੇਟੀ ਦੀ ਗੱਲ ਹੈ, ਇਹਨਾਂ ਦੀ ਇਹਨਾਂ ਕਮੇਟੀ ਨਾਲ ਗੱਲ, ਸਾਡਾ ਕੀ ਲਿੰਕ ਹੈ ਜੋ ਇਹਨਾਂ ਕਮੇਟੀ ਹੈ ਇਹਨਾਂ ਦੀ।
ਆਹ ਖਾਲਸਾ ਖੜਾ ਜੀ, ਇਹਨਾਂ ਦੇ ਸਾਹਮਣੇ ਮੈਨੂੰ ਕਿਹਾ ਕਿ ਤੂੰ ਇੱਥੇ ਥਣ ਫੜਨ ਆਇਆ ਜੀ।
ਕਮੇਟੀ ਦੇ ਦਸ ਮੈਂਬਰ ਹੁੰਦੇ ਆ, ਬਾਕੀ ਪਿੰਡ ਵੀ ਨਾਲ ਹੀ ਆ।
ਲੈ ਤੁਸੀਂ ਗਾਲਾਂ ਕੱਢਦੇ ਹੋ ਬਹੁਤ।
ਕਮੇਟੀ ਦਾ ਕੋਈ ਰੋਲ ਨਹੀਂ। ਕਮੇਟੀ ਦਾ ਤਾਂ ਕੋਈ ਰੋਲ ਨਹੀਂ।
ਮੈਂ ਗੱਲ ਕਰਕੇ
ਤੁਸੀਂ
ਨਾਲੇ ਇੱਥੇ ਦਰਬਾਰ
ਥੋੜੇ ਤੂੰ ਗਾਲ
ਉੱਥੇ ਗਏ।
ਸਾਹਿਬ ਚ ਕੱਢੀ ਆਈ
ਕੱਢੀ ਕਿ ਤੇ ਮੇਰੀ ਸੁਣੋ, ਮੈਂ ਕਿਹਾ ਭਾਈ ਬਾਹਰ ਜਾਂਦਾ ਨਾ, ਤੇਰੇ ਨਾਲ ਆਪਣਾ ਲਿੰਕ ਨਹੀਂ ਕੋਈ।
ਕਿਉਂ ਬਾਬਾ ਇਹਨੇ ਦੱਸੀ ਗਾਲ ਕੱਢੀ ਕਿ ਨਹੀਂ ਕੱਢੀ?
ਆ ਆ ਕਹਿੰਦੇ ਆ ਆਏ ਖੜੇ ਬਾਹਰ ਜਾਂਦਾ।
ਯਾਰ ਮਹੰਤ ਜੀ ਬਹੁਤ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕਮੇ- ਕਮੇਟੀ ਦਾ ਤਾਂ ਕੋਈ ਰੋਲ ਨਹੀਂਗਾ।
ਹਾਂ ਆਏ
ਗੁਰੂ ਦਾ ਗੁਰੂ ਸਾਹਿਬ ਗੁਰਦੁਆਰੇ ਦੀ ਕਮੇਟੀ ਅਲੱਗ ਆ, ਤੁਹਾਡਾ ਡੇਰਾ ਅਲੱਗ ਆ, ਉਹਦੇ ਨਾਲ ਤੁਹਾਡਾ ਕੋਈ ਨਹੀਂਗਾ।
ਨਹੀਂ ਫਿਰ ਹਾਂ ਲੱਗ ਫਿਰ ਮੈਂ ਤਾਂ ਹੀ ਆ ਨਾ ਵੀ ਤੁਸੀਂ
ਜੇ ਸੋ ਤੋਂ ਗਲਤੀ ਹੋਈ ਆ ਤੁਸੀਂ ਮਾਫੀ ਮੰਗ ਲਓ।
ਇਹ ਹੁਣੀ ਇੱਥੇ ਮੁੱਕਰ ਗਈ, ਹੁਣ ਆਖਿਆ ਵੀ ਸਾਡਾ ਕੋਈ ਨਹੀਂ ਨਹੀਂ, ਇਹਦਾ ਮਤਲਬ ਨਹੀਂ ਸਾਡੇ ਪਾਣੀ ਹੋਇਆ।
ਜੇ ਸੋ ਤੋਂ ਕੋਈ ਗਲਤੀ ਹੋਈ ਆ, ਤੁਸੀਂ ਮਾਫੀ ਮੰਗ ਲਓ। ਜੇ ਗਲ- ਮਹੰਤ ਜੀ ਜਦੋਂ
ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ, ਉਹ ਬਾਬਾ ਜੀ ਪਹਿਲਾਂ ਇੱਕ ਇੱਕ
ਬਾਹਰ
ਨਹੀਂ, ਤੁਹਾਡੀ ਪਰਸਨਲ ਪ੍ਰਾਪਰਟੀ ਹੈ, ਤੁਹਾਡੀ ਪਰਸਨਲ ਪ੍ਰਾਪਰਟੀ ਹੈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਮੈਨੂੰ ਨਹੀਂ ਪਤਾ ਤੁਹਾਡੀ ਪਰਸਨਲ ਪ੍ਰਾਪਰਟੀ ਹੈ ਇਹ ਪਰਸਨਲ।
ਜਿਵੇਂ ਇਹ ਇਹ ਡੇਰੇ ਦੀ ਗੁਰਗੱਦੀ ਹੈ,
ਤੇ ਡੇਰੇ 'ਚ ਤੁਸੀਂ ਕਿਵੇਂ ਕਿਸੇ ਆਮ ਬੰਦੇ ਨੂੰ ਕਰ ਕਰ ਸਕਦੇ ਹੋ ਬਾਹਰ?
ਜੋ ਬੰਦਾ ਡੇਰੇ ਤੇ ਵਾਰਦਾਤ ਕਰਦਾ, ਚੋ- ਚੋਰੀ ਕਰਦਾ, ਖਰਾਬ ਕਰਦਾ।
ਉਹ ਬਾਤ ਹੱਦ ਹੋ ਗਈ ਤੁਹਾਡੀ।
ਕੀ ਜੋ ਕੌਣ ਚੋਰੀ ਕਰਦਾ?
ਕੀਤੀ ਲਿਆਵਾਂ ਫੋਨ, ਲਿਆਵਾਂ ਫੋਨ ਹੁਣ
ਤੁਸੀਂ ਇਲਜ਼ਾਮ ਸਾਰੇ ਪਿੰਡ ਲੈ ਲੈ ਦਿਓ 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 ਲਿਆਓ
ਤੁਸੀਂ ਬੇਅਦਬੀ ਕਰੋ। ਇੱਕ ਮਿੰਟ, ਲਿਆਓ ਲਿਆਓ, ਚਲੋ ਆ ਵੀ ਆ ਵੀ
ਚੋਰੀਆਂ ਵੇਲੇ ਤੇ ਪੇਟੀਆਂ ਖਲਾਉਣ ਵੇਲੇ, ਕਮਰਾ ਖੋਲਣ ਵੇਲੇ ਤਾਂ ਜਾਂਦਾ ਨਹੀਂ।
ਲਿਆਓ। ਜਦੋਂ ਉਹ ਕਹਿੰਦੇ ਕਿ ਅਸੀਂ ਤਲਾਸ਼ੀ ਲੈਣੀ ਹੈ ਤੁਹਾਡੇ ਗੁਰੂ ਗ੍ਰੰਥ ਸਾਹਿਬ ਤੁਸੀਂ ਚੋਰੀ ਰੱਖੀ ਬੈਠੇ ਹੋ, ਉਹ ਸਿੰਘ ਸਾਹਿਬ ਕਹਿ ਰਹੇ ਨੇ ਕਿ ਤੁਹਾਡੇ ਕੋਲ ਸਾਨੂੰ ਸ਼ੱਕ ਹੈ ਕਿ ਗੁਰੂ ਗ੍ਰੰਥ ਸਾਹਿਬ ਹੋਰ ਵੀ ਨੇ, ਤੁਸੀਂ ਉਹ ਤਲਾਸ਼ੀ ਕਿਉਂ ਦੇਣ ਤੋਂ ਇਨਕਾਰ ਕਰਦੇ ਹੋ?
ਮੈਂ ਜਦੋਂ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ ਨਹੀਂ ਨਹੀਂ ਤੇਰਾ ਮੈਂ ਜਿੱਥੇ ਗੁਰੂ ਗ੍ਰੰਥ ਇੱਥੇ ਉਹ ਤਾਂ ਹੋਰ ਤਾਂ ਥੋੜਾ ਹੋ ਗਿਆ।
ਤੁਸੀਂ ਤਲਾਸ਼ੀ ਦੇਣ ਤੋਂ ਕਿਉਂ ਇਨਕਾਰ ਕਰਦੇ ਹੋ? ਜਿਹੜਾ ਬੰਦਾ ਸਾਈਕਲ ਦੀਆਂ ਕਾਠੀਆਂ ਤੇ ਰੱਖ ਕੇ ਜਾ ਸਕਦਾ, ਉਹਦੇ ਤੇ ਕੀ ਵਿਸ਼ਵਾਸ ਕਰੀਏ?
ਥਾਣੇ ਥਾਣੇ ਦੇ ਵਿੱਚ ਵੀ ਦੋ ਬੀੜਾਂ ਆਈਆਂ, ਇੱਕ ਉੱਥੇ ਇੱਕ ਇਹ ਲੈ ਗਏ। ਹਾਂ, ਤੁਸੀਂ ਜੇ ਮੇਰੇ ਕੋਲ ਬੀੜ ਵੇਖ ਲਿਓ, ਗੱਲ ਮੁੱਕੀ।
ਇਹ ਪੰਜ ਮਿੰਟ 'ਚ ਹੁਣ ਮੈਨੂੰ ਗਾਲ ਕੱਢ ਕੇ ਮੁੱਕਰ ਗਿਆ
ਲੈ ਆ ਆ ਬਈ ਬਾਹਰ ਕੱਢੀ, ਮੈਂ ਮੈਂ ਕਿਹਾ ਵੀ ਮੈਂ ਆਏ ਆਖੇ ਮੈਂ ਆਖੇ ਬਾਹਰ
ਤੁਸੀਂ ਆਓ ਖਾਲਸਾ ਜੀ ਅੱਗੇ। ਤੁਹਾਨੂੰ ਤੁਹਾਨੂੰ ਲੱਗਦਾ ਕਿ ਬਾਹਰ ਵੀ ਗੁਰੂ ਗ੍ਰੰਥ ਸਾਹਿਬ ਹੈਗਾ?
ਨਹੀਂ, ਜੋ ਮੈਨੇਜਰ ਸਾਹਿਬ ਆਏ ਸੀ ਕਮੇਟੀ ਵਾਲੇ, ਕਹਿੰਦੇ ਸੀ ਵੀ ਸਾਨੂੰ ਅੰਦਰ ਸਰੂਪ ਦੇਖ ਲੈਂਦੇ ਸੀ।
ਗਿਆ।
ਇਹਨਾਂ ਨੂੰ ਕਿਹਾ ਵੀ ਜਦੋਂ ਅੰਦਰ ਹੈ ਨਹੀਂ, ਤੁਸੀਂ ਬਾਹਰ ਖੋਲ ਕੇ ਵੇਖ ਲੈਂਦੇ ਹੋ। ਜਦੋਂ ਅੰਦਰ ਸਰੂਪ ਹੈ ਨਹੀਂ, ਤੁਸੀਂ ਬਾਹਰ ਖੋਲ ਦਿਓ। ਜੇ ਕਮੇਟੀ ਚੈੱਕ ਕਰ ਵੇਖਣੀ ਚਾਹੁੰਦੇ ਤਾਂ ਵੇਖ ਲੈਂਦੇ ਹੋ। ਜੇ ਗਲਤੀ ਹੋਈ ਆ, ਤੁਸੀਂ ਮਹੰਤ ਜੀ ਜੇ
ਦੋ ਐ ਕਰੋ, ਤੁਸੀਂ ਜ਼ਿੰਮੇਵਾਰੀ ਲੈ ਲਓ, ਤੁਸੀਂ ਦੋ ਵਜੇ ਇੱਕ ਜਣਾ ਆ ਜਾਓ ਤੇ ਉਹ ਆ ਜਾਓ, ਜਦੋਂ ਮਰਜ਼ੀ ਆ ਜਾਓ। ਜੇ- ਜੇ ਸਾਰੀ ਤਲਾਸ਼ੀ
ਜਦੋਂ ਮਰਜ਼ੀ ਦਾ ਕੀ ਮਤਲਬ ਹੋਇਆ?
ਕੈਮਰੇ ਦੇ ਸਾਹਮਣੇ।
ਹਾਂ ਹਾਂ, ਤੁਸੀਂ ਆ ਕੇ
ਜਾਂ ਇੱਕ ਮਿੰਟ, ਇੱਕ ਮਿੰਟ, ਉਹ ਉਹ ਤੁਹਾਨੂੰ ਤੁਹਾਨੂੰ ਇੱਕ ਮਿੰਟ, ਪਹਿਲੀ ਤਾਂ ਇਹ ਗੱਲ ਦੱਸੋ, ਜਿਹੜਾ ਕੱਲ ਹੋਇਆ ਤੁਸੀਂ ਮੰਨਦੇ ਹੋ ਤੁਹਾਡੀ ਗਲਤੀ ਆ?
ਨਹੀਂ, ਕੋਈ ਤੁਹਾਨੂੰ ਪਰਦੇ ਤੇ ਦੋ ਬੰਦੇ 'ਚ ਕਿਉਂ ਤੁਰ ਜਾਣਾ?
ਉਹ ਜੀ ਗਲਤੀ ਤਾਂ ਫਿਰ ਜਦੋਂ ਹੋਈ ਗਈ, ਜਦੋਂ ਮੈਂ ਦੁਕਾਨ ਦਾ ਮੂਰਤ ਦੁਕਾਨ ਦਾ ਮੂਰਤ ਜਦੋਂ ਆਖਤਾ ਵੀ
ਤਾਂ ਨਹੀਂ, ਤਾਂ ਫਿਰ ਨਹੀਂ। ਤੁਸੀਂ ਪ- ਸਵਾਲ ਸਵਾਲ ਇਹ ਆ ਵੀ ਤੁਸੀਂ ਗਲਤੀ ਮੰਨਦੇ ਕਿ ਨਹੀਂ ਮੰਨਦੇ?
ਦੁਕਾਨ ਦਾ ਮੂਰਤ ਹੋ ਗਿਆ ਜਦੋਂ ਹੋ
ਤੁਸੀਂ ਗਲਤੀ ਮੰਨਦੇ ਹੋ? ਸਰੂਪ ਤੁਸੀਂ ਗੋਹੇ ਦੇ ਲਿਬੜੇ ਚ ਤੁਸੀਂ
ਅਜੇ ਵੀ ਗਲਤੀ ਨਹੀਂ ਮੰਨਦੇ ਤੁਸੀਂ।
ਉਹ ਜੋ ਗਲਤੀ ਹੋ ਗਈ, ਗਲਤੀ ਆਪੇ ਹੋ ਗਈ ਜਦੋਂ
ਗਲਤੀ ਮ- ਹੋ ਗਈ ਨਹੀਂ, ਗਲਤੀ ਤੁਸੀਂ ਕੀਤੀ ਹੈ ਜਾਂ ਨਹੀਂ ਕੀਤੀ, ਮੰਨਦੇ ਕਿ ਨਹੀਂ ਮੰਨਦੇ?
ਜਦੋਂ ਮੈਂ ਤਾਂ ਦੁਕਾਨ ਦਾ ਮੂਰਤ ਦੀ ਗੱਲ ਕਰਨੀ।
ਕਿਸੇ ਲਾਲਚ 'ਚ ਕੀਤੀ ਸੀ। ਤੁਸੀਂ ਗਲਤੀ ਮੰਨਦੇ ਹੋ ਕਿ ਨਹੀਂ ਕੀਤੀ?
ਹਾਂ, ਆਹ ਹੋਈ ਹੈ ਬਸ ਵੀ ਜਦੋਂ ਵੀ ਮੈਂ ਦੁਕਾਨ ਦਾ ਮਹੂਰਤ
ਕਿਹੜੀ ਗਲਤੀ ਹੋਈ ਹੈ?
ਬੀਬੀ, ਤੁਹਾਡੇ ਚੋਂ ਕਿੰਨੀ ਦਕਸ਼ਨਾ ਦੀ ਗੱਲ ਕੀਤੀ ਇਹਨੇ?
ਕੀਤਾ, ਪੰਜ ਸੌ ਰੁਪਏ ਮੈਨੂੰ
ਪੰਜ ਸੌ ਪੰਜ ਸੌ।
ਕਿ ਪੰਜ ਸੌ ਪਿੱਛੇ ਮਾਰਦੀ ਬੇਅਦਬੀ ਕਰਤੀ ਤੂੰ, ਫੋਸ ਵਾਲੇ ਚ, ਗੋਹੇ ਵਾਲੇ ਚ, ਟਰਾਲੀ ਚ ਰੱਖਤੀ।
ਉਹਦਾ ਬੇਇੱਜ਼ਤੀ ਕਰ ਮੈਂ ਨਹੀਂ ਬੇਇੱਜ਼ਤੀ ਕਰੀ ਜੀ, ਜੋ ਉਹਨੇ ਮੂਰਤ ਆਖਿਆ ਮੂਰਤ ਕਰਨਾ, ਮੈਂ ਮੂਰਤ ਕਰਿਆ।
ਹੋਰ ਕਿਹਨੇ ਕਰੀ ਹੈ? ਅੱਛਾ, ਇੱਕ ਮਿੰਟ ਐਂ ਦੱਸੋ, ਤੁਹਾਡੇ ਮੂੰਹ ਤੇ ਦਾੜੀ ਹੈਗੀ ਨਾ?
ਹਾਂ ਹਾਂ।
ਤੁਹਾਨੂੰ ਪਤਾ ਵੀ ਨਾਈ ਦੀ ਦੁਕਾਨ ਕਿਹੋ ਜਿਹੀ ਹੁੰਦੀ ਹੈ, ਪਤਾ ਨਾ?
ਪਹਿਲਾਂ ਕੋਈ ਸਿਨ ਰੱਖਿਆ ਨਾ ਚੰਗ ਆ ਕੀ ਆਨੇ ਐਂਚੀਆਂ ਕੁਝ ਕੋਈ ਚੀਜ਼ ਨਹੀਂ ਸੀ ਇੱਥੇ।
ਤੇ ਉਹ ਸ਼ੀਸ਼ੇ ਉੱਥੇ ਕਾਹਦੇ ਵਾਸਤੇ ਲਾਏ ਹੋਏ ਸੀ? ਉੱਥੇ ਉੱਥੇ ਸ਼ਰੇਆਮ ਤਾਂ ਲਿਖਿਆ ਹੋਇਆ, ਹੇਅਰ ਕੱਟ ਸ਼ਰੇਆਮ ਲਿਖਿਆ ਹੋਇਆ, ਉੱਥੇ ਫੋਟੋਆਂ ਬਣੀਆਂ ਵਾਲ ਮੁੰਨਣ ਦੀਆਂ।
ਖਿਆਲ ਹੀ ਨਹੀਂ ਅਸੀਂ ਟਾਈਮ ਸੀਗਾ ਸਾਡੇ ਕੋਲ ਤੇ।
ਤੇ ਤੇ ਤੁਹਾਨੂੰ ਕੱਲ ਨੂੰ ਕੋਈ ਸ਼ਰਾ- ਸ਼ਰਾਬ ਦੇ ਠੇਕੇ 'ਚ ਲੈ ਜਾਊਗਾ ਤੇ ਉੱਥੇ ਚੱਲ ਜਾਓਗੇ, ਪੰਜ ਸੌ ਰੁਪਏ ਪਿਛਲੇ ਸਰੂਪ ਲੈ ਜਾਓਗੇ? ਵਾਹ ਨਹੀਂ, ਤੁਹਾਨੂੰ ਕੋਈ ਕਹੇ ਮੈਂ ਮੁੰਡੇ ਦੇ ਜਨਮ ਦਿਨ ਮਨਾਉਣਾ ਤੇ ਸ਼ਰਾਬ ਦੇ ਠੇਕੇ 'ਚ ਮਨਾਉਣਾ, ਤੁਸੀਂ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਲੈ ਜਾਓਗੇ ਪੰਜ ਸੌ ਪਿੱਛੇ? ਤੇ ਜਿਵੇਂ ਕੱਲ ਲੈ ਤਾਂ ਗਏ, ਜਿਵੇਂ ਕੱਲ ਲੈ ਗਏ, ਐਵੇਂ ਲੈ ਜਾਓਗੇ, ਹੋਰ ਕਿਵੇਂ ਲੈ ਜਾਓਗੇ?
ਕੱਲ ਤੁਹਾਡੇ ਨਾਲ ਪੰਜ ਬੰਦੇ ਪੂਰੇ ਨਹੀਂ ਸੀ, ਤੁਸੀਂ ਉਸ ਗੱਲ ਦਾ ਵੀ ਜਵਾਬ
ਦੇਖੋ, ਅਸੀਂ ਤਾਂ ਕੱਲ ਵੀ ਤੁਹਾਡਾ ਸਤਿਕਾਰ ਕੀਤੇ ਮੇਰੇ।
ਨਹੀਂ, ਤੁਸੀਂ ਬਾਅਦ ਦੀ ਗੱਲ ਕਰੋ ਜੀ।
ਬਾਬਾ ਜੀ, ਇਹਦੇ ਦੇਖੋ, ਮੇਰੇ ਵੱਲ ਦੇਖੋ ਇੱਕ ਮਿੰਟ।
ਪੰਜ ਨਹੀਂ ਸੀ ਲੈ।
ਇਹਨਾਂ ਨੂੰ ਛੱਡੋ, ਕੋਈ ਪੰਜ ਨਹੀਂ ਸੀ। ਵੀਡੀਓ ਸਾਡੇ ਕੋਲ, ਉਹਨਾਂ ਨੂੰ ਕਿਉਂ ਪੁੱਛਦੇ ਹੋ?
ਜਦੋਂ ਤੁਸੀਂ ਸਾਡੇ ਕੋਲ
ਤੁਸੀਂ ਆਵਾਜ਼ਾਂ ਮਾਰੀਆਂ, ਤੁਹਾਡੇ ਕੋਲ ਪੰਜ ਬੰਦੇ ਨਹੀਂ ਆਏ।
ਉਹਦਾ ਮਗਰ ਤਾਂ ਕੋਈ ਵੀ ਨਾ ਆਇਆ।
ਆਧਾਰ ਕਾਰਡ ਕੀ ਨਾਮ ਤੇ ਤੁਹਾਡਾ ਦਿਖਾਇਓ। ਤੁਸੀਂ ਕੱਲ ਨਾਮ ਦੱਸ ਕੇ ਆਏ ਹੋ ਉੱਥੇ ਅਮਰਜੀਤ। ਆਧਾਰ ਕਾਰਡ ਦਿਖਾਇਓ।
ਉਹ ਕਾਰਡ ਉੱਥੇ ਸੀਗਾ।
ਕੀ ਨਾਮ ਉਹਦੇ ਤੇ ਲਿਖਿਆ ਪੂਰਾ?
ਸੁਖਦੇਵ ਦਾ ਇੱਥੇ ਇਹਨਾਂ ਲਿਖਿਆ।
ਸੁਖਦੇਵ?
ਹਾਂ ਜੀ, ਸੁਖਦੇਵ ਦਾਸ।
ਦਾਸ।
ਤੁਹਾਡੀਆਂ ਚਾਰ ਪੰਜ ਗਲਤੀਆਂ। ਇੱਕ ਤਾਂ ਤੁਸੀਂ ਨਾਈ ਦੀ ਦੁਕਾਨ ਸਰੂਪ ਲਗਾਏ, ਦੂਜਾ ਤੁਸੀਂ ਗੋਹੇ ਵਾਲੇ ਛੋਟੇ ਹਾਥੀ 'ਚ ਲੱਗਿਆ, ਤੀਜਾ ਤੁਸੀਂ ਨਾਮ ਗਲਤ ਦੱਸਿਆ, ਚੌਥਾ ਤੁਸੀਂ ਕਮੇਟੀ ਦਾ ਨਾਮ ਗਲਤ ਦੱਸਿਆ, ਪੰਜਵਾਂ ਤੁਸੀਂ ਪਿੰਡ ਹੀ ਗਲਤ ਦੱਸਿਆ।
ਤੁਸੀਂ ਉਹ ਵੀ ਨਹੀਂ ਦੱਸ ਰਹੇ ਕੁਝ।
ਅੰਮ੍ਰਿਤਵਾਨ ਪੌਲ ਛਕਿਆ, ਤੁਹਾਨੂੰ ਦੱਸਿਆ ਜੀ, ਪੌਲ ਮੈਂ ਸੰਤਾਂ ਛਕਿਆ ਜੀ ਪੌਲ ਪੌਲ।
ਬੁੱਢੇ ਦਲ ਦਾ ਨਾਂ ਕਿਉਂ ਲਿਆ? ਬਿਲਕੁਲ ਠੀਕ ਗੱਲ ਤੁਹਾਡੀ, ਆ ਜਾਓ। ਹਾਂਜੀ।
ਮੈਂ ਵੀਡੀਓ ਸੁਣੀ ਬੁੱਢੇ ਦਲ।
ਹਾਂ, ਬੁੱਢੇ ਦਲ ਦਾ ਤੁਸੀਂ ਕਿਉਂ ਨਾਂ ਲਿਆ ਉਹਦੇ ਚ? ਵੀਡੀਓ ਪ੍ਰੂਫ ਆ ਜੀ, ਅਸੀਂ ਕੱਟ ਕੇ ਨਾਲ ਚਲਾਉਣੀ ਆ।
ਗਲਤੀ ਤੁਹਾਡੀ, ਤੁਸੀਂ ਪੰਜਾਂ ਚੋਂ ਗਲਤੀ ਤੁਹਾਡੀ, ਪੰਜਾਂ ਚਾਰਾਂ ਨੂੰ ਤੁਸੀਂ ਹੋਰ ਨਾਲ ਫਸਾਈ ਜਾਂਦੇ ਹੋ। ਕਹਿੰਦੇ ਤੁਸੀਂ ਕਮੇਟੀ ਨੂੰ ਫਸਾਉਣੇ, ਕਹਿੰਦੇ ਤੁਸੀਂ ਪਿੰਡ ਨੂੰ ਫਸਾਉਣੇ ਹੋ।
ਹਾਂਜੀ।
ਅੱਜ ਤੇਤੀ ਸਾਲ ਹੋ ਗਏ ਜੀ।
ਹਾਂ।
ਪੈਂਥਰ ਸਕੂਟਰੀ ਤੇ ਬੁੜੀ ਸੰਗਰ ਤੋਂ ਚਾਰ ਕਿਲੋਮੀਟਰ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਬੰਨ ਕੇ ਲਿਆਇਆ ਜਿਵੇਂ ਪੱਠੇ ਬੰਨ ਕੇ ਲਿਆਈ।
ਹਾਂ, ਮੈਨੂੰ ਫੋਨ ਆਇਆ ਰਾਤ ਤੁਹਾਡੇ ਪਿੰਡ, ਤੁਸੀਂ ਸਾਈਕਲ ਤੇ ਸਕੂਟਰੀ ਤੇ ਬੰਨ ਕੇ ਲਿਆਏ ਹੋ।
ਉਹ ਕੀ ਕਿ ਇਹਦੇ ਨਾਲ ਮੇਰੇ ਬੰਦੇ ਨੇ ਤਾਂ ਕਰਕੇ ਆ ਦੋਵੇਂ।
ਉਹ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਹੱਦ ਕਰਦੇ ਹੋ ਤੁਸੀਂ।
ਹਾਂ।
ਤੁਹਾਡੀ ਕਿਸੇ ਇੱਕ ਬੰਦੇ ਨਾਲ ਬਣਦੀ, ਦੱਸੋ ਹੱਥ ਖੜਾ ਕਰਕੇ। ਅਸੀਂ ਉਸੇ ਨੂੰ ਸਵਾਲ ਕਰਾਂਗੇ, ਦੂਜੇ ਬੰਦੇ ਨੂੰ ਸਵਾਲ ਨਹੀਂ ਕਰਦੇ।
ਇੱਥੇ ਮੈਨੂੰ ਗਾਲ ਕੱਢ ਕੇ ਦਰਬਾਰ ਸਾਹਿਬ 'ਚ ਗਾਲ ਕੱਢਣਾ।
ਆ ਗੱਡੀ ਵੀ ਗੱਲ ਕਰੀ, ਮੈਂ ਕਿਹਾ ਬਾਈ ਬਾਹਰ ਜਾਂਦਾ ਰਿਹਾ ਆਈ ਆਖਣਾ।
ਭਲਾ ਐਵੇਂ ਮੁੱਕਰ ਜਿਹਾ ਕੋਲੇ ਖੜਾ।
ਆ ਕੋਲੇ ਖੜਾ ਹੈ, ਮੈਂ ਮੈਂ ਗੱਲ ਕਰੀ, ਮੈਂ ਬਾਹਰ ਜਾ।
ਚਲੋ ਗੱਲ ਨੂੰ ਤਾਂ ਛੱਡੋ।
ਜਦੋਂ ਤੁਹਾਨੂੰ ਚੂੜਾ ਸਾਹਿਬ ਇੱਕ ਮਿੰਟ ਗੱਲ ਦਾ ਜਵਾਬ ਦੇ ਕੇ ਭੱਜੋ ਨਾ, ਭੱਜਣ ਦੀ ਕੋਸ਼ਿਸ਼ ਨਾ ਕਰੋ। ਅਸੀਂ ਕੋਈ ਤੁਹਾਨੂੰ ਇਹ ਨਹੀਂ ਕਿ ਤਲਵਾਰ ਬੀੜੀ ਫੜੇ ਆ। ਤਾਂ ਜਦੋਂ ਤੁਹਾਨੂੰ ਕੱਲ ਪੁੱਛਿਆ ਕਕਾਰ ਕਿੱਥੇ ਤੁਹਾਡੇ ਜਾਂ ਕੁਝ, ਤੁਸੀਂ ਉਹ ਕਿੱਥੋਂ ਛਕੇ? ਕਿ ਪੰਜ ਕਕਾਰ ਕਿੱਥੇ ਤੁਹਾਡੇ?
ਪੌਲ ਛਕਿਆ।
ਪੌਲ ਚ ਕਕਾਰ ਨਹੀਂ ਪੂਰੇ ਹੁੰਦੇ।
ਨਾਨਕ ਦਾ ਪੌਲ ਛਕਿਆ ਸੀ।
ਨਹੀਂ।
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਸੀਂ ਪੌਲ, ਬਾਬਾ ਜੀ ਮੇਰੇ ਨਾਲ ਗੱਲ ਕਰੋ। ਤੁਸੀਂ ਪੌਲ ਛਕ ਲਿਆ, ਪਰ ਤੁਹਾਨੂੰ ਇਹ ਪਤਾ ਵੀ ਗੁਰੂ ਗ੍ਰੰਥ ਸਾਹਿਬ ਮੇਰੀ ਤੇ ਤੁਹਾਨੂੰ ਇਹ ਵੀ ਤਾਂ ਮਨਾ ਹੈਗਾ ਵੀ ਫੋਸ ਵਾਲੀ ਥਾਂ ਤੇ ਮਹਾਰਾਜ ਸਰੂਪ ਨਹੀਂ ਰੱਖਣਾ, ਕਿ ਇਹ ਲਾਗੂ ਆ?
ਸਿਗਰਟ ਬੱਤੀ ਸਾਨੂੰ ਇਹ ਮਨਾ। ਜਿਹੜਾ ਇਹ ਇਹ ਚਲੋ ਠੀਕ ਹੈ, ਜਿਹੜਾ ਗਲਤੀ ਹੋ ਗਈ ਮਾਫ ਮੰਨ।
ਹਾਂ। ਅਗਲੀ ਗੱਲ ਨਹੀਂ, ਇੱਕ ਮਿੰਟ ਇੱਥੇ ਖੜੋ, ਗੱਲ ਭੱਜਣਾ ਨਹੀਂਗਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿੱਥੇ ਲਿਜਾਣਾ ਹੋਵੇ, ਭਲਾ ਤੁਸੀਂ ਪੌਲ ਛਕਿਆ, ਤੁਸੀਂ ਮਰਜ਼ੀ ਛਕਿਆ, ਗੁਰੂ ਗ੍ਰੰਥ ਸਾਹਿਬ ਲਿਜਾਣ ਦੀ ਮਰਿਆਦਾ ਪੰਜ ਸਿੰਘ ਤਿਆਰ ਬਰ ਤਿਆਰ ਚਾਹੀਦੇ ਆ। ਜੇ ਤਿਆਰ ਬਰ ਤਿਆਰ ਨਹੀਂ ਤਾਂ ਘੱਟੋ ਘੱਟ ਪੰਜ ਆਦਮੀ ਚਾਹੀਦੇ ਆ ਜਿਹੜੇ ਸਾਫ਼ ਸੁਥਰੇ ਹੋਣ, ਨਹਾਤੇ ਧੋਤੇ ਹੋਣ। ਘੱਟੋ ਘੱਟ ਗੋਹੇ ਵਾਲਾ ਤਾਂ ਅੰਨੇ ਨੂੰ ਵੀ ਦੱਸਦਾ। ਤੁਸੀਂ ਆਪ ਕਿਤੇ ਗੋਹੇ ਵਾਲੀ ਟਰਾਲੀ 'ਚ ਬੈਠ ਗਏ ਹੋ?
ਚਲੋ ਜਿਹੜਾ
ਜਾਂ ਤੁਹਾਡੇ ਕੋਈ ਬਜ਼ੁਰਗਾਂ ਨੂੰ ਪਾਇਆ ਕਿਤੇ ਗੋਹੇ ਵਾਲੀ ਟਰਾਲੀ 'ਚ?
ਉਹ ਤਾਂ ਇਹਨਾਂ ਨੇ।
ਕਿਹਨਾਂ ਨੇ?
ਇਹਨੂੰ ਧੋਖੇ ਲੈ ਕੇ ਕਿੱਥੋਂ।
ਉਹ ਤਾਂ ਕਹਿੰਦੇ ਸਾਨੂੰ, ਕਹਿੰਦੇ ਕਾਰ ਅਸੀਂ ਕਿਹਾ ਸੀ, ਇਹਨਾਂ ਨੇ ਕਿਹਾ ਰਹਿਣ ਦਿਓ।
ਦੇਖੋ ਜੀ, ਉਹ ਉਹ ਤਾਂ ਉਹਨੇ ਧੋਖੇ ਲਿਆਉਣਾ ਤੇ ਹੁਣ ਮੈਂ ਤਾਂ ਨਹੀਂ
ਦੇਖਣਾ ਤਾਂ ਤੁਸੀਂ ਹੈ। ਮੈਂ ਇੱਕ ਮੈਂ ਤੁਹਾਨੂੰ ਐ ਕਰਦਾ, ਮੈਂ ਤੁਹਾਨੂੰ ਕਹਿੰਦਾ ਰੂੜੀ ਤੇ ਬਹਿ ਜਾਓ, ਗੋਹੇ ਵਾਲੀ ਤੇ।
ਜੇ ਉਹਨੇ ਨਹੀਂ ਧੋ ਕੇ ਲਿਆਂਦਾ, ਤੁਸੀਂ ਜਵਾਬ ਤੁਸੀਂ ਮਨਾ ਕਰ ਦਿਓ।
ਤੇ ਕਹਿਣਾ ਤਾਂ ਤੁਸੀਂ ਹੈ।
ਹਾਂਜੀ, ਚੌਰ ਸਾਹਿਬ ਨਾਲ ਤਾਂ ਪੈਰ ਝਾੜ ਦਿੰਦਾ ਆਪਦੇ ਐ।
ਉਹ ਤੇਰੀ ਨੂੰ ਸੀ ਯਾਰ, ਲੱਫੜ ਮਾਰੇ ਮੂੰਹ ਤੇ।
ਉਹ ਜੋ ਮੈਨੂੰ ਫਾਲਤੂ ਨਾ ਬੋਲੋ, ਇਹਦਾ ਮੈਨੂੰ ਗਲਤੀ ਨਹੀਂ ਇਹਦਾ ਦੱਸਵੇਂ ਤੁਸੀਂ। ਹਾਂ, ਇਹਦੇ ਪੁੱਤ, ਹਾਂ ਬਾਪ ਇੱਥੇ ਉਹਦੀ ਸਹੁੰ ਪਾ ਦੇ ਜਾਂ ਮੈਂ ਮੈਂ ਝੂਠਾ। ਇਹ ਪਾਗਲਾਂ ਨਾਲ ਉਹ ਗੱਲ ਪੈਰਾਂ ਚੋਂ ਆ, ਚੱਲ ਇੱਥੇ ਸਹੁੰ ਪਾ ਦੇ।
ਪਾਗਲਾਂ ਦੀ ਗੱਲ ਕਰਦੇ। ਉਹ ਸਾਰੇ ਸਾਰਾ ਪਿੰਡ ਹੋ ਗਿਆ।
ਜਿਹੜਾ ਧਰਮ ਸਾਰੇ ਪਿੰਡ ਦੀ।
ਚੱਲ ਇੱਥੇ ਪਾ ਦੇ, ਸਹੁੰ ਪਾ ਦੇ।
ਇੱਥੇ ਕੀ ਹੁਣ ਸਰੂਪ? ਚਲੋ ਚਲੋ।
ਚੱਲ ਇੱਥੇ ਪਾ ਦੇ ਸਮਾਧਾਂ।
ਉਹ ਕਹਿੰਦਾ ਸਰੂਪ ਕੋਲੇ ਚੱਲੋ।
ਚੱਲ ਇੱਥੇ ਪਾ ਦੇ।
ਸਰੂਪ ਕੋਲੇ ਚੱਲ।
ਤੂੰ ਹੀ ਪਾ ਦੇ।
ਤੂੰ ਕਿਉਂ ਤੂੰ ਕਿਉਂ ਪਾ ਮਾਰ
ਪੁੱਤ ਦੀ ਸਹੁੰ ਪਾ ਦੇ ਜਾਂ ਮੈਂ ਝੂਠਾ। ਜੇ ਜੇ ਮੈਂ ਚਾਹਣਾ ਪੈਰ ਝਾੜੇ ਜਾਂ ਕੋਈ ਇੱਥੇ ਪਾ ਦੇ ਹੁਣੇ ਇੱਥੇ।
ਆ ਪਿੰਡ ਦੀ ਜਗ੍ਹਾ ਸਾਰੀ ਛੱਪੜ ਦੀ ਰੋਕ ਕੇ ਨੇ ਆ ਬਿਲਡਿੰਗ ਬਣਾਈ ਹੈ ਜੀ। ਪਿੰਡ ਦੀ ਜਗ੍ਹਾ ਛੱਪੜ ਆ, ਸਾਰੇ ਪਿੰਡ ਦਾ ਛੱਪੜ ਆ, ਰੋਕ ਕੇ ਜਗ੍ਹਾ।
ਸਹੁੰ ਪਾ ਦੇ ਇੱਥੇ ਜੇ ਮੈਂ ਤੂੰ ਤਾਂ ਮਾਰੀ ਜਾਂਦਾ।
ਪੰਜਾਹ ਸਾਲ ਪੰਜਾਹ ਸਾਲ ਹੋ ਗਏ, ਕੋਈ ਸੰਤ ਨਹੀਂ ਪੂਰੇ ਹੋਏ। ਆਹ ਇਹਨੇ ਬਣਾਈਆਂ ਇੱਥੇ ਸਮਾਧਾਂ, ਕਿਹਦੀਆਂ ਬਣਾਈਆਂ ਜਗ੍ਹਾ ਰੋਕਣ ਨੂੰ? ਆਜੋ, ਆ ਸਮਾਧਾਂ ਵੇਖ ਲਓ, ਆਜੋ।
ਇਹ ਕਿੱਧਰ ਕਿੱਧਰ ਜਗ੍ਹਾ ਦੀ ਲੋੜ?
ਪੰਜਾਹ ਸਾਲ ਹੋ ਗਏ, ਕੋਈ ਸੰਤ ਨਹੀਂ ਪੂਰਾ ਹੋਇਆ ਇੱਥੇ।
ਕਿੱਧਰ ਗਿਆ ਪਾਏ ਸਹੁੰ ਪਾ।